ਮਾਮਲਾ ਜਿਹੜੇ ਅਰੈਸਟ ਕੀਤੇ?
ਹਾਂਜੀ, 13 ਤਰੀਕ ਨੂੰ ਸਾਡੇ ਕੋਲ ਕੁਲਵਿੰਦਰ ਸਿੰਘ ਵਾਸੀ ਹੁਸੈਨਪੁਰਾ ਨੇ ਬਿਆਨ ਦਰਜ ਕਰਾਇਆ ਸੀ ਕਿ ਉਹਦਾ ਭਰਾ ਸੁਖਦੇਵ ਸਿੰਘ ਆਪਣੇ ਪਤਨੀ ਦੇ ਦੋ ਬੱਚਿਆਂ ਸਮੇਤ ਵੱਖਰੇ ਘਰ 'ਚ ਰਹਿੰਦਾ ਹੈ ਤੇ 13 ਤਰੀਕ ਨੂੰ ਤੜਕੇ ਕਰੀਬ 1 ਵਜੇ ਉਸ ਦੀ ਪਤਨੀ ਕੁਲਦੀਪ ਕੌਰ, ਜਿਹਦੇ ਕਿ ਗੁਰਪ੍ਰੀਤ ਸਿੰਘ ਵਾਸੀ ਭੋਜੇ ਮਾਜਰਾ ਥਾਣਾ ਚਮਕੌਰ ਸਾਹਿਬ ਨਾਲ ਰਿਲੇਸ਼ਨ ਸੀ, ਗੁਰਪ੍ਰੀਤ ਸਿੰਘ ਤੇ ਉਹਦੇ ਭਰਾ ਹਰਜਸਪ੍ਰੀਤ
ਜੀ ਜੀ ਠੀਕ।
ਨਾਲ ਮਿਲ ਕੇ ਉਹਦਾ ਕਤਲ ਕਰ ਦਿੱਤਾ, ਉਹਦੇ ਭਰਾ ਸੁਖਦੇਵ ਸਿੰਘ ਦਾ। ਤੇ ਉਹਦੀ ਜਿਹੜੀ ਡੈੱਡ ਬੋਡੀ ਹੈ ਸੁਖਦੇਵ ਸਿੰਘ ਦੀ, ਉਹਨਾਂ ਨੇ ਮੋਟਰਸਾਈਕਲ ਤੇ ਸੁਖਦੇਵ ਸਿੰਘ ਦੇ ਉੱਤੇ ਲੱਦ ਕੇ ਪੁਲ ਸੂਆ ਆਲਮਪੁਰ ਕੋਲ ਖਤਾਨਾ ਸੁੱਟ ਦਿੱਤੀ ਹੈ, ਜਿਸ ਤੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਰਵਜੋਤ ਗਰੇਵਾਲ ਐਸਪੀਡੀ ਸਾਹਿਬ, ਉਹਨਾਂ ਦੇ ਡਾਇਰੈਕਸ਼ਨਸ ਤੇ ਤਫਤੀਸ਼ ਅੱਗੇ ਵਧਾਈ ਗਈ ਤੇ ਮੁਕੱਦਮੇ ਦੇ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਗੇ ਬਾਕੀ ਤਫਤੀਸ਼ ਜਾਰੀ ਹੈ।
ਕੀ ਕਾਰਨ ਰਿਹਾ ਮਾਰਨ ਦਾ ਇਹਨਾਂ ਨੂੰ?
ਇਹਨਾਂ ਦੇ ਬਿਆਨ ਮੁਤਾਬਕ ਮਦਈ ਦੇ ਤੇ ਤਫਤੀਸ਼ ਮੁਤਾਬਕ ਜਿਹੜੇ ਕੁਲਦੀਪ ਕੌਰ ਹੈ ਮ੍ਰਿਤਕ ਦੀ ਵਾਈਫ, ਉਹਦੇ ਗੁਰਪ੍ਰੀਤ ਸਿੰਘ ਨਾਲ ਰਿਲੇਸ਼ਨ ਸੀ।
ਕਿੰਨੇ ਕੁ ਸਮਾਂ?
ਤੇ ਜਿਹੜੇ ਇਹਦਾ ਹਸਬੈਂਡ ਸੀ ਸੁਖਦੇਵ ਸਿੰਘ, ਉਹਨੂੰ ਰੋਕਦਾ ਸੀਗਾ, ਉਹਨਾਂ ਦੇ ਘਰ ਵੀ ਆਉਣ ਜਾਣ ਸੀ ਇਹਨਾਂ ਦੇ, ਤੇ ਰੋਕਦਾ ਸੀ, ਇਸ ਕਰਕੇ ਇਹਨਾਂ ਨੇ ਮਿਲ ਕੇ।
ਕਿੰਨੇ ਕੁ ਸਮਾਂ ਪਹਿਲਾਂ ਦੇ ਰਿਲੇਸ਼ਨਸ਼ਿਪ ਬਣੇ ਹੋਏ ਆ ਇਹ ਸਾਹਮਣੇ ਕੁਝ?
ਹਾਂਜੀ, ਇਹ ਗੱਲ ਤਫਤੀਸ਼ ਚੱਲ ਰਹੀ ਹੈ ਇਹਦੀ।
ਕਿਹਦੇ ਨਾਲ ਮਾਰਿਆ ਗਿਆ ਇਸ ਬੰਦੇ ਨੂੰ ਸੁਖਦੇਵ ਸਿੰਘ?
ਇਹਨਾਂ ਨੇ ਇਹਨੂੰ ਇਹਦੇ ਨਾਲ ਸਿਰਹਾਣੇ ਨਾਲ ਇਹਦਾ ਮੂੰਹ ਦੱਬਿਆ, ਨੱਕ ਦੱਬਿਆ ਤੇ ਇਹਦਾ ਸਾਹ ਘੁੱਟਿਆ ਤੇ ਬੇਸਬਾਲ ਬੈਟਾਂ ਨਾਲ ਵੀ ਇਹਦੇ ਸਿਰ 'ਚ ਵਾਰ ਕੀਤਾ।
ਤੇ ਸਰ, ਕੋਈ ਹੋਰ ਵੀ ਇਹਨਾਂ ਦੇ ਖਿਲਾਫ ਹੈਗੇ ਮੁਕੱਦਮੇ ਦਰਜ?
ਹਾਂਜੀ, ਜਿਹੜਾ ਹਰਜਸਪ੍ਰੀਤ ਹੈ, ਇਹਦੇ ਖਿਲਾਫ ਦੋ ਮੁਕੱਦਮੇ ਸਾਡੇ ਸਾਹਮਣੇ ਆਏ ਨੇ, ਇਹ ਪਹਿਲਾਂ ਦਰਜ ਨੇ ਜੀ, ਜੇਲ੍ਹ 'ਚ ਵੀ ਰਿਹਾ।
ਬਰਾਮਦੀ ਵਗੈਰਾ ਵੀ ਹੋਈ ਹੈ ਸਰਾਣਾ ਵਗੈਰਾ?
ਹਾਂਜੀ, ਸਿਰਹਾਣੇ ਦੀ ਬਰਾਮਦਗੀ ਕਰ ਲਈ ਗਈ ਹੈ ਮੌਕੇ ਤੋਂ। ਬਾਕੀ ਜਿਹੜੀ ਹੈ ਹੁਣ ਇਹਨਾਂ ਦਾ ਰਿਮਾਂਡ ਲਿਆ ਜਾਊਗਾ, ਜੇ ਪੇਸ਼ ਅਦਾਲਤ ਕੀਤੇ ਜਾਣਗੇ ਤੇ ਹੋਰ ਇਹਦੇ ਵਿੱਚ ਬਰਾਮਦਗੀ ਬਾਕੀ ਜਿਹੜੀ ਕੀਤੀ ਜਾਊਗੀ।
ਜਿਹੜੀ ਲੇਡੀਜ਼ ਹੈ, ਇਸ ਦੀ ਫਸਟ ਮੈਰਿਜ ਹੈ, ਸੈਕੰਡ ਮੈਰਿਜ ਸੀ ਇਸ ਨਾਲ?
ਸਾਡੇ ਤਫਤੀਸ਼ 'ਚ ਅਜੇ ਸੈਕੰਡ ਮੈਰਿਜ ਵਾਲੀ ਗੱਲ ਨਹੀਂ ਸਾਹਮਣੇ ਆਈ ਤੇ ਬਾਕੀ ਤਫਤੀਸ਼ 'ਚ ਅੱਗੇ ਗੱਲ ਪਤਾ ਲੱਗੇ।